ਘਰੇਲੂ ਝਗੜੇ ਨੇ ਲਿਆ ਖੂਨੀ ਰੂਪ। ਹੈਵਾਨ ਪਿਓ ਨੇ ਆਪਣੀ ਹੀ ਧੀ ਦਾ ਕੀਤਾ ਕਤਲ। ਚਾਕੂ ਨਾਲ ਕੀਤੇ ਪੱਚੀ ਵਾਰ, ਰੂਹ ਕੰਬਾਊ ਤਸਵੀਰਾਂ ਹੋਈਆਂ ਸੀਸੀਟੀਵੀ 'ਚ ਕੈਦ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਖਬਰ ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਇੱਕ ਪਿਓ ਦੇ ਵੱਲੋਂ ਆਪਣੀ ਹੀ ਧੀ ਦਾ ਕਤਲ ਕੀਤਾ ਗਿਆ। ਚਾਕੂਆਂ ਦੇ ਨਾਲ ਆਪਣੀ ਹੀ ਬੱਚੀ ਤੇ ਵਾਰ ਕੀਤਾ। ਪੱਚੀ ਵਾਰ ਕੁੱਲ ਉਸ ਲੜਕੀ ਤੇ ਕੀਤੇ ਗਏ ਨੇ ਤੇ ਲੜਕੀ ਦੀ ਮੌਕੇ ਤੇ ਮੌਤ ਹੋ ਗਈ। ਇਹ ਖਬਰ Gujrat ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪਿਤਾ ਆਪਣੀ ਹੀ ਬੱਚੀ ਦਾ ਕਾਤਲ ਬਣਿਆ। ਪੁਲਿਸ ਦੇ ਵੱਲੋਂ ਹੁਣ ਉਸ ਹੈਵਾਨ ਪਿਤਾ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਜਦ ਸੱਚਾਈ ਸਾਹਮਣੇ ਆਈ ਤੇ ਪਤਾ ਲੱਗਾ ਕਿ ਘਰ ਦੇ ਵਿੱਚ ਇੱਕ ਨਿੱਕੀ ਜਿਹੀ ਗੱਲ ਤੋਂ ਲੈ ਕੇ ਲੜਾਈ ਹੋਈ ਸੀ ਤੇ ਲੜਾਈ ਨੇ ਇਸ ਤਰੀਕੇ ਭਿਆਨਕ ਰੂਪ ਲੈ ਲਿਆ, ਖੌਫਨਾਕ ਮੋੜ ਲਿਆ ਹੈ ਕਿ ਪਿਤਾ ਆਪਣੀ ਹੀ ਬੱਚੀ ਦਾ ਕਾਤਲ ਬਣਿਆ। ਸੀਸੀਟੀਵੀ ਫੁਟੇਜ ਜੋ ਸਾਹਮਣੇ ਆਈ ਹੈ, ਉਸ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਕਿ ਕਿਸ ਤਰੀਕੇ ਪਰਿਵਾਰਕ ਮੈਂਬਰ ਇੱਕ ਦੂਸਰੇ ਦੇ ਨਾਲ ਬੋਲਦੇ ਹੋਏ ਨਜ਼ਰ ਆ ਰਹੇ ਨੇ ਤੇ ਉਸ ਦੇ ਵਿਚਕਾਰ ਇਸ ਪਿਤਾ ਦੇ ਵੱਲੋਂ ਆਪਣੀ ਜੇਬ ਦੇ ਵਿੱਚੋਂ ਚਾਕੂ ਕੱਢਿਆ ਗਿਆ ਤੇ ਉਸਨੇ ਆਪਣੀ ਬੱਚੀ ਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਕੁੱਲ ਪੱਚੀ ਵਾਰ ਉਸ ਲੜਕੀ ਤੇ ਕੀਤੇ ਗਏ ਨੇ ਤੇ ਜੇਕਰ ਕੋਈ ਵੀ ਪਰਿਵਾਰਕ ਸਦੱਸਿਆ ਛੁਡਵਾਉਣ ਦੇ ਲਈ ਆਉਂਦਾ ਸੀ ਤੇ ਉਸ ਦੇ ਉੱਤੇ ਵੀ ਇਸ ਸ਼ਖਸ ਦੇ ਵੱਲੋਂ ਵਾਰ ਕੀਤੇ ਗਏ ਨੇ। ਤੇ ਖਬਰ ਇਹੀ ਸਾਹਮਣੇ ਆਈ ਹੈ ਕਿ ਅਸਲ ਦੇ ਵਿੱਚ ਕੋਠੇ ਦੇ ਉੱਤੇ ਸੌਣ ਨੂੰ ਲੈ ਕੇ ਗੱਲਬਾਤ ਹੋਈ ਸੀ ਘਰਦਿਆਂ ਦੇ ਵਿੱਚ, ਪਰ ਉਹ ਛੋਟੀ ਜਿਹੀ ਗੱਲ ਨੇ ਲੜਾਈ ਦਾ ਰੂਪ ਲੈ ਲਿਆ ਤੇ ਬਾਅਦ ਦੇ ਵਿੱਚ ਕਾਫੀ ਜ਼ਿਆਦਾ ਇਹ ਲੜਾਈ ਜਿਹੜੀ ਹੈ ਉਹ ਭਿਆਨਕ ਰੂਪ ਲੈਂਦੀ ਹੋਈ ਨਜ਼ਰ ਆਈ ਕਿ ਇੱਕ ਪਿਤਾ ਆਪਣੀ ਹੀ ਬੱਚੀ ਦਾ ਕਾਤਲ ਬਣ ਗਿਆ। ਜਦ ਮਾਂ ਦੇ ਵੱਲੋਂ ਆਪਣੀ ਬੱਚੀ ਨੂੰ ਛੁਡਵਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਸ਼ਖਸ ਦੇ ਵੱਲੋਂ ਉਸ ਦੀਆਂ ਵੀ ਉਂਗਲਾਂ ਜਿਹੜੀਆਂ ਨੇ ਉਹ ਵੱਢ ਦਿੱਤੀਆਂ ਗਈਆਂ। ਇਹ ਖੌਫਨਾਕ ਤਸਵੀਰਾਂ ਇਸ ਵੇਲੇ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਤੇ ਤੁਹਾਨੂੰ ਵੀ ਸਕਰੀਨ ਤੇ ਤਸਵੀਰਾਂ ਦਿਖਾਈਆਂ ਜਾ ਰਹੀਆਂ ਕਿ ਕਿਸ ਤਰ੍ਹਾਂ ਇਸ ਹੈਵਾਨ ਪਿਤਾ ਨੇ ਆਪਣੀ ਹੀ ਬੱਚੀ ਨੂੰ ਮੌਤ ਦੇ ਘਾਟ ਉਤਾਰਿਆ ਹੈ। ਚਾਕੂ ਦੇ ਨਾਲ ਉਸ ਦੇ ਉੱਤੇ ਪੱਚੀ ਵਾਰ ਕੀਤੇ ਗਏ ਨੇ। ਲਗਾਤਾਰ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ ਕਿ ਜਿਹੜੇ ਲੋਕ ਨੇ ਉਹ ਆਪਣਿਆਂ ਦੇ ਹੀ ਖੂਨ ਦੇ ਪਿਆਸੇ ਬਣ ਜਾਂਦੇ ਨੇ ਤੇ ਹੁਣ ਇਹ ਘਰੇਲੂ ਝਗੜੇ ਤੋਂ ਸ਼ੁਰੂਆਤ ਹੋਈ ਤੇ ਬਾਅਦ ਦੇ ਵਿੱਚ ਖੂਨੀ ਰੂਪ ਇਸ ਵਾਰਦਾਤ ਨੇ ਲਿਆ ਕਿ ਇੱਕ ਪਿਓ ਨੇ ਆਪਣੀ ਉੱਨੀ ਸਾਲਾ ਧੀ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ। ਪੂਰੇ ਪੱਚੀ ਵਾਰ ਉਸ ਲੜਕੀ ਦੇ ਉੱਤੇ ਉਸਦੇ ਹੀ ਪਿਤਾ ਦੇ ਵੱਲੋਂ ਕੀਤੇ ਗਏ ਨੇ। ਤੇ ਹੁਣ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਸ ਹੈਵਾਨ ਨੂੰ ਸਜ਼ਾ ਜ਼ਰੂਰ ਹੋ ਸਕੇ ਤੇ ਸਾਡੇ ਚੈਨਲ ਦੇ ਨਾਲ ਵੀ ਜੁੜੇ ਰਹੋ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.